ਬਲੇਡ 'ਚ ਕੋਈ ਕਮੀ ਪੇਸ਼ੀ ਲੱਗਦੀ ਹੈ, ਚਾਰ ਸੌ ਕਿੱਲੇ ਤੋਂ ਪਹਿਲਾਂ ਟੁੱਟਦਾ ਹੈ ਜਾਂ ਘਸਦਾ ਹੈ, ਜਦੋਂ ਮਰਜ਼ੀ ਲਿਆ ਕੇ ਸਾਡੇ ਕੋਲੋਂ ਚੇਂਜ ਕਰਕੇ ਲੈ ਜਾਓ।
ਠੀਕ ਹੈ, ਹਾਂ, ਪੱਕੀ ਗੱਲ ਹੈ ਜੀ।
ਇੱਕ ਸੌ ਇੱਕ ਪਰਸੈਂਟ ਗਰੰਟੀ ਦੀ ਗਰੰਟੀ ਦੇਵਾਂਗੇ ਜੀ।
ਚਾਰ ਸੌ ਕਿੱਲੇ ਦੀ ਬਈ ਕਦੇ ਉਹੀ ਤਾਂ ਨਹੀਂ ਵੀਰੇ ਵੀਡੀਓ ਦੇ ਵਿੱਚ ਬੋਲੀ ਜਾਂਦੇ ਗੱਪ ਮਾਰੀ ਜਾਂਦੇ।
ਜੀ ਵੀਰ ਜੀ, ਆਪਾਂ ਬੈਠੇ ਆ ਆਪਾਂ ਬੈਠੇ ਆ ਵੀਰ ਜੀ, ਲੋਕੇਸ਼ਨ ਦੱਸਤੀ ਤੁਹਾਨੂੰ।
ਮਿੱਤਰੋ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਈ? ਅਸੀਂ ਅੱਜ ਪਹੁੰਚ ਗਏ ਲੋਹੇ ਦੇ ਵਿੱਚ ਮਸ਼ਹੂਰ ਮੰਨੀ ਜਾਂਦੀ ਧੂਰੀ ਸ਼ਹਿਰ ਨੂੰ। ਅੱਜ ਆਪਾਂ ਖੜੇ ਆਂ ਵੀਰੇ ਗੁਰੂ ਰਾਮਦਾਸ ਐਗਰੀ ਵਰਕਸ ਤੇ, ਜਿੱਥੇ ਕਿ ਰੂਟਾਵੀਟਰ ਦੇ ਫਾਲੇ, ਠੀਕ ਹੈ, ਤੇ ਸੁਪਰ ਸੀਡਰ ਦੇ ਬਾਈ ਜੀ ਫਾਲੇ ਬਣਾਉਂਦੇ ਨੇਗੇ। ਮਾਰਕੀਟ ਨਾਲੋਂ ਬਾਈ ਜੀ ਕਹਿੰਦੇ ਆਪਣਾ ਰੇਟ ਜਮਾ ਜਾਇਜ਼ ਹੋਊਗਾ, ਕਿਉਂਕਿ ਬਾਈ ਖੁਦ ਹੀ ਮੈਨੂਫੈਕਚਰ ਹੈਗੀ, ਕੋਈ ਮਿਕਸਿੰਗ ਨਹੀਂ। ਬਾਕੀ ਸਾਰੀ ਗੱਲਬਾਤ ਆਪਾਂ ਕਰਾਂਗੇ ਬਾਈ ਜੀ ਹੁਣਾਂ ਨਾਲ। ਆਜੋ ਅੰਦਰ, ਤੁਹਾਨੂੰ ਕਰਾਉਂਦੇ ਗੱਲਬਾਤ। ਹੋਰ ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ? ਠੀਕ ਠਾਕ ਹੋ ਜੀ? ਆ ਮੈਂ ਲਾ ਲਓ ਜੀ।
ਬਹੁਤ ਵਧੀਆ ਭਰਾ ਜੀ।
ਤੇ ਬਾਈ ਜੀ ਪਹਿਲਾਂ ਤਾਂ ਆਪਣਾ ਲੋਕੇਸ਼ਨ ਦੱਸੋ ਵੀਰੇ, ਆਪਾਂ ਇਸ ਟਾਈਮ ਖੜੇ ਕਿੱਥੇ ਆ ਜੀ?
ਆਪਾਂ ਵੀਰ ਜੀ ਦੋਲੇ ਵਾਲੇ ਫਾਟਕ ਔਰ ਸੰਗਰੂਰ ਵਾਲੇ ਫਾਟਕ ਦੇ ਵਿਚਾਲੇ ਹੈ ਧੂਰੀ ਜੀ।
ਠੀਕ ਆ, ਧੂਰੀ 'ਚ ਖੜੇ ਆਪਾਂ, ਗੁਰੂ ਰਾਮਦਾਸ ਐਗਰੀ ਵਰਕਸ ਹੈ ਨਾ ਜੀ।
ਜੀ ਜੀ।
ਐਂ ਦੱਸੋ ਜੀ ਆਪਣੇ ਕੋਲ ਵੀਰੇ ਬਣਦਾ ਕੀ ਆ ਉਰੇ ਇਸ ਟਾਈਮ?
ਆਪਣੇ ਕੋਲੇ ਵੀਰ ਜੀ ਰੂਟਾਵੀਟਰ ਦੇ ਤੇ ਸੁਪਰ ਸੀਡਰ ਦੇ ਬਲੇਡ ਬਣਦੇ ਨੇ, ਜੋ ਕਿ ਬੋਰਨ ਸਟੀਲ ਮਟੀਰੀਅਲ ਹੈ ਇਹਦਾ ਆਪਣਾ, ਬੋਰਨ ਸਟੀਲ ਦਾ, ਯੈਸ, ਉਹ ਚ ਬਣਦੇ ਨੇ।
ਠੀਕ ਹੈ, ਬੋਰਨ ਸਟੀਲ। ਓਕੇ, ਇਹ ਕੀ? ਓਕੇ,
ਇਹਦੀ ਆਪਾਂ ਹੁਣ ਘੱਟੋ ਘੱਟ ਅਸੀਂ ਤੁਹਾਨੂੰ ਚਾਰ ਸੌ ਕਿੱਲੇ ਦੀ ਗਾਰੰਟੀ ਦੇਵਾਂਗੇ ਜੀ।
ਚਾਰ ਸੌ ਕਿੱਲੇ ਦੀ ਬਈ ਕਦੇ ਉਹੀ ਤਾਂ ਨਹੀਂ ਵੀਰੇ ਵੀਡੀਓ ਦੇ ਵਿੱਚ ਬੋਲੀ ਜਾਂਦੇ ਗੱਪ ਮਾਰੀ ਜਾਂਦੇ।
ਜੀ ਵੀਰ ਜੀ, ਆਪਾਂ ਬੈਠੇ ਆ ਆਪਾਂ ਬੈਠੇ ਆ ਵੀਰ ਜੀ, ਲੋਕੇਸ਼ਨ ਦੱਸਤੀ ਤੁਹਾਨੂੰ।
ਠੀਕ ਹੈ,
ਬਲੇਡ 'ਚ ਕੋਈ ਕਮੀ ਪੇਸ਼ੀ ਲੱਗਦੀ ਹੈ, ਚਾਰ ਸੌ ਕਿੱਲੇ ਤੋਂ ਪਹਿਲਾਂ ਟੁੱਟਦਾ ਹੈ ਜਾਂ ਘਸਦਾ ਹੈ, ਜਦੋਂ ਮਰਜ਼ੀ ਲਿਆ ਕੇ ਸਾਡੇ ਕੋਲੋਂ ਚੇਂਜ ਕਰਕੇ ਲੈ ਜਾਓ।
ਠੀਕ ਹੈ, ਹਾਂ, ਪੱਕੀ ਗੱਲ ਹੈ ਜੀ।
ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਵੀਰ।
ਬਾਈ ਕਹਿੰਦਾ ਵੀ ਚਾਰ ਸੌ ਕਿੱਲਾ ਵਾਹ ਕੇ ਆ ਜਾਓ, ਠੀਕ ਹੈ, ਜੋ ਤੋਂ ਪਹਿਲਾਂ ਟੁੱਟਦਾ ਤੁਹਾਡੀ ਗਾਰੰਟੀ ਆ।
ਆਪਾਂ ਬੈਠੇ ਆ ਜੀ।
ਅੱਛਾ, ਕੁਆਲਿਟੀ ਕੀ ਹੈ ਜੀ, ਕਿੰਨੇ ਐਮਐਮ ਵਿੱਚ ਤਿਆਰ ਹੁੰਦਾ ਇਹ?
ਇਹ ਅੱਸੀ ਸੱਤ ਦੀ ਪੱਤੀ ਹੁੰਦੀ ਹੈ ਵੀਰ ਜੀ, ਇਹ ਸੱਤ ਐਮ ਐਮ ਮੋਟਾ ਹੁੰਦਾ ਜੀ, ਇਹ ਅੱਸੀ ਚੌੜਾ ਹੁੰਦਾ।
ਅੱਸੀ ਸੱਤ ਦੀ। ਠੀਕ ਹੈ ਜੀ।
ਬੋਰਨ ਸਟੀਲ ਦਾ ਪ੍ਰੋਡਕਟ ਹੈ ਇਹ, ਬੋਰਨ ਸਟੀਲ 'ਚ ਬਣਦਾ।
ਓਕੇ, ਬੋਰਨ ਸਟੀਲ ਚ ਬਣਦਾ ਗਾ।
ਅਗਰ ਇਹਦੇ 'ਚ ਕੋਈ ਮਿਕਸਿੰਗ ਪਾਈ ਜਾਂਦੀ ਹੈ, ਬਾਜ਼ਾਰ 'ਚ ਬਹੁਤ ਤਰ੍ਹਾਂ ਦੀ ਮਿਕਸਿੰਗ ਆਉਂਦੇ ਨੇਗੇ ਜਿਨ੍ਹਾਂ ਦਾ ਰੇਟ ਘੱਟ ਵੀ ਹੋਊਗਾ।
ਹਾਂ, ਮਿਕਸਿੰਗ ਚੱਲਦੀ ਹੈ ਜੀ ਇਹਦੀ। ਠੀਕ ਹੈ,
ਅਸੀਂ ਨਹੀਂ ਕਹਿੰਦੇ ਵੀ ਰੇਟ ਘੱਟ ਵਾਲੇ ਨਹੀਂ ਮਿਲਦੇ, ਬਹੁਤ ਮਿਲਦੇ ਨੇ, ਪਰ ਜਿਹੜਾ ਮਟੀਰੀਅਲ ਆਪਾਂ ਦੇਵਾਂਗੇ ਉਹ 'ਚ ਆਪਣੀ ਰੇਟ ਦੀ ਫੁੱਲ ਗਾਰੰਟੀ ਹੈ।
ਹੂੰ,
ਮਟੀਰੀਅਲ 'ਚ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ।
ਓਕੇ, ਟੈਸਟਿੰਗ ਵਗੈਰਾ ਹੁੰਦੀ ਹੈ ਨਹੀਂ ਬਕਾਇਦਾ?
ਸਾਰਾ ਕੁਝ ਇਹਦੀ ਟੈਸਟਿੰਗ ਰਿਪੋਰਟ ਹੁੰਦੀ ਹੈ, ਜਦੋਂ ਆਪਾਂ ਮਟੀਰੀਅਲ ਮੰਗਾਉਂਦੇ ਹਾਂ ਜੀ, ਇਹ ਇਹਦੇ ਨਾਲ ਇਹਦੀ ਟੈਸਟਿੰਗ ਰਿਪੋਰਟ ਆਉਂਦੀ ਹੈ।
ਜੀ ਵੀਰੇ। ਠੀਕ ਹੈ, ਆਹ ਮਸ਼ੀਨਾਂ ਇਹ ਕਾਹਦੀਆਂ ਨਹੀਂ ਆ?
ਇਹ ਸਾਰੀਆਂ ਤੁਹਾਨੂੰ ਦਿਖਾ ਦਿੰਦੇ ਆਪਾਂ ਵੀ ਜੀ।
ਹੂੰ, ਓਕੇ, ਇਹਦੇ ਵਿੱਚ ਕੀ ਹੁੰਦਾ ਜੀ?
ਇਹ ਭੱਠੀ ਹੈ ਜੀ, ਇਹਦੇ 'ਚ ਪਹਿਲਾਂ ਹੀਟ ਅਪ ਹੁੰਦਾ ਜਿਹੜਾ ਆਹ ਰਾਅ ਮਟੀਰੀਅਲ ਪਿਆ ਆਪਣਾ, ਇਹ ਰਾਅ ਮਟੀਰੀਅਲ ਹੈ ਜੀ ਇਹ।
ਉਹ ਹੀਟ ਹੁੰਦਾਗਾ ਜਿਹੜਾ ਫਾਲਾ ਗਾ। ਓਕੇ ਓਕੇ,
ਇਹਨੂੰ ਆਪਾਂ ਜਦੋਂ ਇਹਨੂੰ ਪਹਿਲਾਂ ਭੱਠੀ 'ਚ ਪਾਇਆ ਜਾਂਦਾ, ਇੱਥੋਂ ਹੀਟ ਹੋ ਕੇ ਆਉਂਦਾ, ਇਹ ਜਮਾ ਰੈੱਡ ਹੋ ਜਾਂਦਾ, ਜਮਾ ਲਾਲ ਹੋ ਜਾਣਾ ਇਹਨੇ।
ਠੀਕ ਹੈ, ਰੈੱਡ ਹੋ ਜਾਂਦਾਗਾ। ਠੀਕ ਹੈ,
ਇੱਥੋਂ ਆਉਂਦਾ ਇਹ, ਇੱਥੋਂ ਭੱਠੀ 'ਚੋਂ ਗਿਰਦਾ, ਇਹ ਤੇ ਲਿਆ ਕੇ ਧਾਰ ਲੱਗਦੀ ਹੈ ਇਹਦੀ, ਇੱਥੇ ਧਾਰ ਹੋਊਗੀ, ਸਟਾਰਟਿੰਗ 'ਚ ਧਾਰ ਲੱਗੂਗੀ।
ਠੀਕ ਹੈ। ਅੱਛਾ, ਇਹਦੇ ਧਾਰ ਲੱਗਦੀ ਪਹਿਲਾਂ ਸਟਾਰਟਿੰਗ ਚ। ਠੀਕ ਹੈ, ਓਕੇ।
ਇੱਥੋਂ ਚੱਕਾਂਗੇ ਆਪਾਂ, ਇੱਧਰ ਪਾ ਦਾਂਗੇ ਜੀ, ਇੱਥੇ ਸਟੈਂਪਿੰਗ ਹੁੰਦੀ ਹੈ ਇਹਦੀ, ਆਪਣਾ ਮਾਰਕਾ ਲੱਗੂਗਾ ਇੱਥੇ ਜੀ।
ਅੱਛਾ, ਸਟੈਂਪ ਲੱਗੂ ਜੀ ਉਰੇ। ਠੀਕ ਹੈ,
ਇਸ ਤੋਂ ਬਾਅਦ ਜਾਊਗਾ ਉੱਧਰ ਜੀ, ਇੱਥੇ ਬੈਂਡ ਪਊਗਾ।
ਮਤਲਬ ਤੁਹਾਡੀ ਖੁਦ ਦੀ ਵੀਰੇ ਮੈਨੂਫੈਕਚਰ ਹੈਗੀ ਹਨਾ?
ਆਪਣੀ ਮੈਨੂਫੈਕਚਰਿੰਗ ਹੈ ਜੀ।
ਠੀਕ ਹੈ। ਲੈ ਵੀ ਦੋਸਤੋ, ਰੇਟ ਘੱਟ ਹੋਣ ਦਾ ਵੀ ਅੱਛਾ, ਉਰੇ ਬੈਂਡ ਹੋ ਜਾਂਦਾ ਜਿਹੜਾ ਰਾਉਂਡ ਸ਼ੇਪ ਚ।
ਇਹਨੂੰ ਪੁਸ਼ ਕਰ ਦਾਂਗੇ, ਇੱਥੇ ਬੈਂਡ ਪੈ ਜਾਊਗਾ ਜੀ। ਇਸ ਤੋਂ ਬਾਅਦ ਇੱਥੋਂ ਆਪਾਂ ਚੱਕਾਂਗੇ, ਇੱਧਰ ਛੱਡ ਦਾਂਗੇ ਜੀ ਪਾਣੀ 'ਚ।
ਹੂੰ, ਓਕੇ, ਬਸ ਇਹ ਦੁਬਾਰਾ ਰੈਡੀ ਹੈ ਇਹ?
ਇੱਥੋਂ ਹੀਟ ਹੋ ਕੇ ਇੱਥੇ ਹੀਟ ਠੰਡਾ ਹੋ ਜਾਊਗਾ, ਇਹ ਇੱਥੋਂ ਬਾਹਰ ਨਿਕਲ ਜਾਊਗਾ।
ਓਕੇ, ਠੀਕ ਹੈ। ਲੈ ਵੀ ਦੋਸਤੋ, ਬਾਈ ਹੁਣਾਂ ਦੀ ਖੁਦ ਦੀ ਬਾਈ ਜੀ ਮੈਨੂਫੈਕਚਰ ਆਏਗੀ, ਤਾਂ ਹੀ ਬਾਈ ਰੇਟ ਦੇ ਵਿੱਚ ਬਹੁਤ ਫਰਕ ਹੁੰਦਾਗਾ।
ਉਸ ਤੋਂ ਬਾਅਦ ਆਪਾਂ ਇੱਥੇ ਕਲਰ ਕਰਾਂਗੇ ਜੀ।
ਠੀਕ ਹੈ, ਤੇ ਆਹ ਕੀ ਚੀਜ਼ ਆ ਬਾਈ ਇੱਧਰ?
ਇਸ ਤੋਂ ਬਾਅਦ ਜਦੋਂ ਉਰੇ ਠੰਡਾ ਹੋ ਕੇ ਨਿਕਲਦਾ ਜੀ, ਇਹਦੇ 'ਚ ਟੈਂਪਰ ਸੈੱਟ ਕੀਤਾ ਜਾਂਦਾ ਇਹਨਾਂ ਦਾ।
ਹਾਂਜੀ। ਅੱਛਾ।
ਇਹਦਾ ਟੈਂਪਰ ਹੁੰਦਾ ਵੀ ਇਹਨੂੰ ਆਪਾਂ ਅਠਤਾਲੀ ਉਣੰਜਾ ਟੈਂਪਰ ਤੱਕ ਹੀ ਹੀਟ ਕਰ ਸਕਦੇ ਹਾਂ। ਜੇ ਅਗਰ ਟੈਂਪਰ ਜ਼ਿਆਦਾ ਹੋਊਗਾ ਇਹਦਾ, ਇਹਦਾ ਟੁੱਟਣ ਦਾ ਡਰ ਰਹਿੰਦਾ ਜੀ।
ਅੱਛਾ ਜੀ। ਹੂੰ। ਅੱਛਾ, ਟੁੱਟਣ ਦਾ ਡਰ ਰਹਿੰਦਾ ਗਾ।
ਜੀ, ਇਹਦਾ ਆਪਾਂ ਟੈਂਪਰ ਸਾਰਾ ਕੁਝ ਸੈੱਟ ਕਰਿਆ ਹੋਇਆ, ਅਠਤਾਲੀ ਉਣੰਜਾ ਤੱਕ ਇਹਦਾ ਟੈਂਪਰ ਰੱਖਣਾ ਆਪਾਂ।
ਠੀਕ ਹੈ। ਓਕੇ,
ਅਗਰ ਟੈਂਪਰ ਜ਼ਿਆਦਾ ਹੋ ਤਾਂ ਇਹ ਛੇਤੀ ਟੁੱਟੂਗਾ।
ਠੀਕ ਹੈ। ਲੈ ਵੀ ਦੋਸਤੋ, ਬਾਈ ਹੁਣਾਂ ਦੀ ਨਾ ਖੁਦ ਦੀ ਮੈਨੂਫੈਕਚਰ ਆ, ਤਾਂ ਹੀ ਰੇਟ ਦੇ ਵਿੱਚ ਵੀਰੇ ਡਿਫਰੈਂਸ ਹੈਗਾ। ਦੁਕਾਨਾਂ ਦੁਕਾਨਾਂ ਤੁਸੀਂ ਜਾਵੋਗੇ ਵੀਰੇ, ਤੁਹਾਨੂੰ ਤਕਰੀਬਨ ਵੀਰੇ ਮਤਲਬ ਬਾਜ਼ਾਰ ਨਾਲੋਂ ਤੁਹਾਡਾ ਸਸਤਾ ਹੀ ਪੈਂਦੂਗਾ ਤਕਰੀਬਨ।
ਆਪਾਂ ਦੋ ਚਾਰ ਰੁਪਏ ਪੰਜ ਰੁਪਏ ਬਾਜ਼ਾਰ ਨਾਲੋਂ ਸਸਤੇ ਦੇਵਾਂਗੇ ਜੀ।
ਠੀਕ ਹੈ। ਜੇ ਕੋਈ ਵੱਧ ਸਮਾਨ ਚੱਕਦਾਗਾ,
ਉਹਦੀ ਵੀ ਆਪਾਂ ਫੁੱਲ ਗਾਰੰਟੀ ਦਿੰਦੇ ਹਾਂ ਵੀ ਰੇਟ ਉਹਦੇ ਨਾਲੋਂ ਵੀ ਸਸਤਾ ਲਾਵਾਂਗੇ, ਉਹਦੇ ਨਾਲੋਂ ਵੀ ਸਸਤਾ ਲਾਵਾਂਗੇ।
ਉਹਦੇ ਨਾਲ ਵੀ ਸਸਤਾ ਮਿਲੂਗਾ। ਲੈ ਵੀ ਦੋਸਤੋ, ਆਇਓ ਧੂਰੀ, ਬਾਈ ਹੁਣਾਂ ਦੇ ਖੁਦ ਹੀ ਮੈਨੂਫੈਕਚਰ ਆ ਵੀਰੇ। ਬਸ ਇਹ ਆ ਲਓ ਵੀ ਬਾਈ, ਮਿਕਸਿੰਗ ਨਾ ਹੋਵੇ ਵਿੱਚ ਸਮਾਨ ਚ।
ਆਪਾਂ ਫੁੱਲ ਗਾਰੰਟੀ ਹੈ ਵੀਰ ਜੀ, ਜਿਹੜਾ ਮਰਜ਼ੀ ਬੰਦਾ ਆ ਕੇ ਆਪਣੇ ਤੋਂ ਟੈਸਟਿੰਗ ਰਿਪੋਰਟ ਚੈੱਕ ਕਰ ਸਕਦਾ ਪਹਿਲਾਂ।
ਠੀਕ ਹੈ। ਓਕੇ। ਲੈ ਵੀ ਦੋਸਤੋ, ਆਓ ਪਹਿਲਾਂ ਟੈਸਟਿੰਗ ਰਿਪੋਰਟ ਦੇਖ ਲਓ। ਠੀਕ ਹੈ। ਆਇਓ ਉਧਰ, ਤੁਹਾਨੂੰ ਇੱਕ ਵਾਰੀ ਦੁਬਾਰੇ ਦਿਖਾ ਦੇਣਾ ਮੈਂ। ਇੱਥੇ ਬਣਦੇ ਨੇ ਵੀਰੇ ਰੂਟਾਵੀਟਰ ਦੇ, ਸੁਪਰ ਸੀਡਰ ਦੇ ਫਾਲੇ। ਠੀਕ ਹੈ ਜੀ। ਖੜੇ ਆਪਾਂ ਧੂਰੀ ਚ ਗੁਰੂ ਰਾਮਦਾਸ ਐਗਰੀ ਵਰਕਸ ਤੇ। ਠੀਕ ਹੈ ਜੀ। ਇਹ ਚਾਰ ਪੰਜ ਪ੍ਰਕਾਰ ਦੇ ਵੀਰੇ ਫਾਲੇ ਹੁੰਦੇ ਨੇਗੇ। ਠੀਕ ਹੈ। ਰੂਟਾਵੀਟਰ ਤੇ ਸੁਪਰ ਸੀਡਰ ਦੇ ਵਿੱਚ ਲੱਗਦੇ ਨੇਗੇ। ਤੇ ਕਿੰਨਾ ਸਾਈਜ਼ ਕਿਹਾ ਸੀ ਵੀਰੇ ਇਹਨਾਂ ਦਾ?
ਅੱਸੀ ਸੱਤ ਦਾ ਜੀ।
ਅੱਸੀ ਸੱਤ ਦਾ।
ਜੀ, ਜੇ ਐਫ ਦਾ ਸੱਤਰ ਦਾ ਹੁੰਦਾ ਜੀ।
ਠੀਕ ਹੈ। ਅੱਸੀ ਸੱਤ ਦਾ ਵੀਰੇ।
ਇਹ ਅਲੱਗ-ਅਲੱਗ ਨੇ, ਸਾਰਿਆਂ ਦੇ ਅਲੱਗ-ਅਲੱਗ ਸਾਈਜ਼ ਨੇ ਜੀ।
ਓਕੇ, ਅਲੱਗ-ਅਲੱਗ ਸਾਈਜ਼ ਨੇਗੇ, ਮਤਲਬ ਵਰਤੇ ਸਾਰੇ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਦੋਸਤੋ, ਵਰਤੇ ਇਹ ਸਾਰੇ ਜਾਂਦੇ ਨੇਗੇ। ਆਉਣਾ ਵੀਰੇ ਤੁਸੀਂ ਕਿੱਥੇ ਹੈਗਾ? ਧੂਰੀ ਚ ਆ ਜਿਓ ਗੁਰੂ ਰਾਮਦਾਸ ਐਗਰੀ ਵਰਕਸ ਤੇ। ਤੇ ਕਿਹੜਾ ਫਾਟਕ ਪੈਂਦਾ ਜੀ?
ਦੋਲੇ ਵਾਲੇ ਫਾਟਕ ਜੀ, ਨੇੜੇ ਦੋਲੇ ਵਾਲੇ।
ਦੋਲੇ ਵਾਲੇ ਫਾਟਕ। ਲੈ ਵੀ ਦੋਸਤੋ, ਦੋਲੇ ਵਾਲੇ ਫਾਟਕ ਪੈਂਦੇ ਨੇ ਸੰਗਰੂਰ ਵਾਲੇ, ਪਹੁੰਚੋ। ਬਾਕੀ ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਜੀ, ਵਿਜ਼ਿਟ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ।